ਤੁਹਾਨੂੰ ਪਤਾ ਅਸੀਂ ਜਿਹੜੇ ਚੁਣੇ ਹੋਏ ਆ ਪਰਮੇਸ਼ਵਰ ਦੇ, ਅਸੀਂ ਵਿਹਲੇ ਰਹਿਣ ਦੇ ਲਈ ਨਹੀਂ ਚੁਣੇ ਗਏ। ਪਰਮੇਸ਼ਵਰ ਨੇ ਸਾਨੂੰ ਇੱਕ ਵਿਸ਼ੇਸ਼ ਮਕਸਦ ਦੇ ਲਈ ਚੁਣਿਆ ਆ ਔਰ ਇੱਕ ਖਾਸ ਯੋਜਨਾ ਦੇ ਨਾਲ ਚੁਣਿਆ, ਇੱਕ ਵੰਡਰਫੁਲ ਪਲੈਨਿੰਗ ਦੇ ਨਾਲ ਚੁਣਿਆ ਹੈ। ਔਰ ਪਵਿੱਤਰ ਬਾਈਬਲ 'ਚ ਲਿਖਿਆ, ਮੇਰੇ ਕੋਲ ਤੁਹਾਡੇ ਲਈ ਪਲੈਨਿੰਗਸ ਆ। ਪਰਮੇਸ਼ਵਰ ਨੇ ਸਾਡੇ ਲਈ ਯੋਜਨਾਵਾਂ ਬਣਾਈਆਂ ਆ। ਔਰ ਅੱਜ ਸਾਨੂੰ ਸਮਝਣ ਦੀ ਜ਼ਰੂਰਤ ਆ, ਸਾਨੂੰ ਚੈੱਕ ਕਰਨ ਦੀ ਜ਼ਰੂਰਤ ਆ ਕਿ ਜਿਸ ਕੰਮ ਦੇ ਲਈ ਅਸੀਂ ਚੁਣੇ ਗਏ ਆ, ਕੀ ਅਸੀਂ ਉਹ ਵਾਲੇ ਕੰਮ ਕਰ ਰਹੇ ਆ ਕਿ ਨਹੀਂ। ਤੇ ਅੱਜ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਇਸੇ ਵਿਸ਼ੇ ਦੇ ਵਿੱਚ ਬਾਣੀ ਆਪਾਂ ਨੂੰ ਕੀ ਸਿਖਾਉਂਦੀ ਆ, ਆਪਾਂ ਉਸ ਚੀਜ਼ ਨੂੰ ਜਿਹੜਾ ਆ ਉਹ ਦੇਖਾਂਗੇ। ਔਰ ਸਭ ਤੋਂ ਪਹਿਲਾਂ ਕਿ ਜਦ ਕਦੀ ਵੀ ਤੁਸੀਂ ਇਕਾਂਤ ਦੇ ਵਿੱਚ ਬੈਠੋ, ਜਦ ਕਦੀ ਵੀ ਤੁਸੀਂ ਵਿਹਲੇ ਬੈਠਦੇ ਆ, ਉਸ ਵੇਲੇ ਮੋਸਟਲੀ ਲੋਕ ਕੀ ਕਰਦੇ ਆ, ਜ਼ਿਆਦਾਤਰ ਲੋਕੀ ਕੀ ਕਰਦੇ ਆ, ਬੁਰੀਆਂ ਚੀਜ਼ਾਂ ਜਿਹੜੀਆਂ ਆ ਉਹਨਾਂ ਵੱਲ ਨੂੰ ਧਿਆਨ ਲਾਉਂਦੇ ਆ। ਜਦੋਂ ਕੋਈ ਇਨਸਾਨ ਵਿਹਲਾ ਬੈਠਦਾ ਆ ਤੇ ਉਹਨਾਂ ਚੀਜ਼ਾਂ ਵੱਲ ਨੂੰ ਧਿਆਨ ਦਿੰਦਾ ਜਿਹੜਾ ਕੰਮ ਨਹੀਂ ਬਣਿਆ ਹੁੰਦਾ, ਜਿਹੜਾ ਕੰਮ ਨਹੀਂ ਹੋਇਆ, ਜਿਹੜੀ ਚੀਜ਼ ਨਹੀਂ ਮਿਲੀ, ਕੀ ਘਰ ਵਿੱਚ ਹੈ ਨਹੀਂਗਾ। ਜਦੋਂ ਵਿਹਲੇ ਬੈਠਦੇ ਆ ਉਹ ਆਪਣਾ ਧਿਆਨ ਉਹਨਾਂ ਚੀਜ਼ਾਂ ਵੱਲ ਨੂੰ ਨਹੀਂ ਲਾਉਂਦੇ, ਪਰਮੇਸ਼ਵਰ ਨੇ ਮੈਨੂੰ ਕਿੱਥੋਂ ਕੱਢਿਆ, ਪਰਮੇਸ਼ਵਰ ਨੇ ਕਿੱਡੇ ਵੱਡੇ ਵੱਡੇ ਕੰਮ ਮੇਰੇ ਜੀਵਨ ਦੇ ਵਿੱਚ ਕੀਤੇ, ਪਰਮੇਸ਼ਵਰ ਨੇ ਮੈਨੂੰ ਕੀ ਕੁਝ ਦਿੱਤਾ, ਉਹਨਾਂ ਚੀਜ਼ਾਂ ਬਾਰੇ ਨਹੀਂ ਸੋਚਦੇ। ਸਿਆਣੇ ਕੀ ਕਹਿੰਦੇ ਹੁੰਦੇ, ਵਿਹਲਾ ਦਿਮਾਗ, ਤੁਸੀਂ ਤਾਂ ਪੜ੍ਹੇ ਲਿਖੇ ਆ, ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਤੇ ਸ਼ੈਤਾਨ ਦਾ ਕੰਮ ਕੀ ਆ? ਤੁਹਾਨੂੰ ਡਿਸਅਪੁਆਇੰਟ ਕਰਨਾ, ਤੁਹਾਨੂੰ ਨਿਰਾਸ਼ ਕਰਨਾ। ਜਦੋਂ ਹੀ ਤੁਸੀਂ ਵਿਹਲੇ ਆ, ਜਦੋਂ ਦਿਮਾਗ ਹੋਰ ਕਿਸੇ ਕੰਮ 'ਚ ਨਹੀਂ ਰੁੱਝਿਆ, ਉਹਨੇ ਕਿਹੜੇ ਪਾਸੇ ਲਾ ਦੇਣਾ? ਤੇਰਾ ਹਲੇ ਟਰੈਕਟਰ ਖਰੀਦਣ ਵਾਲਾ ਇੰਨੇ ਸਾਲਾਂ ਤੋਂ, ਹਲੇ ਤੇਰੀ ਗੱਡੀ ਖਰੀਦਣ ਵਾਲੀ ਇੰਨੇ ਸਾਲਾਂ ਤੋਂ, ਹਲੇ ਤੇਰੀ ਜ਼ਮੀਨ ਨਹੀਂ ਛੁੱਟੀ, ਤੇਰੇ ਤੋਂ ਕੁਛ ਪਲਾਟ, ਇੱਕ ਮਰਲੇ ਦਾ ਤੇਰੇ ਤੋਂ ਪਲਾਟ ਨਹੀਂ ਖਰੀਦ ਹੋਇਆ, ਤੇਰੇ ਤੋਂ ਦੋ ਕਮਰਿਆਂ ਤੇ ਛੱਤ ਨਹੀਂ ਪਾ ਹੋਈ ਅਜੇ ਤੱਕ, ਤੇਰੇ ਨਿਆਣੇ ਤੇਰੇ ਆਖੇ ਨਹੀਂ ਲੱਗਦੇ, ਤੇਰੇ ਨਿਆਣਿਆਂ ਦੇ ਅੱਗੇ ਕੋਈ ਫਿਊਚਰ ਨਹੀਂ ਨਜ਼ਰ ਆਉਂਦਾ, ਤੇਰੇ ਨਿਆਣਿਆਂ ਦੇ ਰਿਸ਼ਤੇ ਨਹੀਂ ਹੋਣ ਡਏ, ਤੇਰੀ ਸਿਹਤ ਨਹੀਂ ਠੀਕ ਰਹਿੰਦੀ, ਤੇਰੇ ਗੋਡੇ ਨਹੀਂ ਦੁਖਣੋਂ ਠੀਕ ਹੋਏ। ਉਹਨੇ ਸਾਰੀਆਂ ਨੈਗੇਟਿਵ ਚੀਜ਼ਾਂ ਜਿਹੜੀਆਂ ਆ ਉਹ ਇਕੱਠੀਆਂ ਕਰਕੇ ਤੁਹਾਡੇ ਅੱਗੇ ਲਿਆਉਣੀਆਂ ਸ਼ੁਰੂ ਕਰ ਦੇਣੀਆਂ। ਪਰ ਉਸ ਟਾਈਮ ਦੇ ਵਿੱਚ ਸਾਨੂੰ ਕਰਨਾ ਕੀ ਚਾਹੀਦਾ ਆ?
ਸਾਨੂੰ ਉਸ ਟਾਈਮ ਦੇ ਵਿੱਚ ਪ੍ਰਾਰਥਨਾ ਕਰਨੀ ਚਾਹੀਦੀ ਆ। ਜਦੋਂ ਦਿਮਾਗ ਵਿਹਲਾ ਆ, ਜਦੋਂ ਇਹ ਹੋਰ ਕਿਸੇ ਜੌਬ ਦੇ ਵਿੱਚ ਬਿਜ਼ੀ ਨਹੀਂ ਆ, ਉਦੋਂ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ। ਜਿਹੜੀ ਉਸ ਵੇਲੇ ਪ੍ਰਾਰਥਨਾ ਕਰੋਗੇ, ਉਸ ਪ੍ਰਾਰਥਨਾ ਨੇ ਬਹੁਤ ਜ਼ਬਰਦਸਤ ਕੰਮ ਕਰਨਾ ਹੈ, ਕਿਉਂਕਿ ਉਸ ਵੇਲੇ ਸਾਨੂੰ ਜ਼ਰੂਰਤ ਹੈ ਅਸੀਂ ਪ੍ਰਾਰਥਨਾ ਕਰੀਏ। ਉਸ ਵੇਲੇ ਦਿਮਾਗ ਨੂੰ ਲੈ ਕੇ ਪ੍ਰਭੂ ਦੀ ਹਜ਼ੂਰੀ ਵਿੱਚ ਚੱਲੀਏ ਔਰ ਅਸੀਂ ਕਹੀਏ ਕਿ ਪ੍ਰਭੂ, ਸਾਡਾ ਹੱਥ ਫੜੋ। ਆਤਮਿਕ ਰੀਤੀ ਦੇ ਨਾਲ ਪ੍ਰਭੂ, ਮੇਰਾ ਹੱਥ ਫੜੋ, ਮੇਰੀ ਅਗਵਾਈ ਕਰੋ ਤੇ ਮੈਨੂੰ ਉੱਥੇ ਲੈ ਚੱਲੋ ਜਿੱਥੇ ਮੈਂ ਹੋਣਾ ਚਾਹੀਦਾ ਹਾਂ। ਸੋਚਾਂ ਦੇ ਨਾਲ ਬੰਦਾ ਮੰਜੇ ਤੇ ਪਿਆ ਕੈਨੇਡਾ ਪਹੁੰਚ ਜਾਂਦਾ, ਸੋਚਾਂ ਸੋਚਾਂ ਦੇ ਵਿੱਚ ਉਹ ਖੜਾ ਖਲੋਤਾ ਇੰਗਲੈਂਡ ਪਹੁੰਚ ਜਾਂਦਾ, ਇਟਲੀ ਪਹੁੰਚ ਜਾਂਦਾ। ਹਾਲੇ ਉਹ 10ਵੀਂ ਚ ਹੀ ਪੜ੍ਹ ਰਿਹਾ ਹੁੰਦਾ ਤੇ ਉਹ ਆਪਣੀ ਸਾਰੀ ਐਜੂਕੇਸ਼ਨ ਕੰਪਲੀਟ ਕਰਕੇ ਇੱਕ ਅਫਸਰ ਲੱਗਿਆ ਦੇਖਦਾ ਆਪਣੇ ਆਪ ਨੂੰ ਸੋਚਾਂ ਦੇ ਵਿੱਚ। ਸੋਚਾਂ ਦੇ ਵਿੱਚ ਇਨਸਾਨ ਬਹੁਤ ਲੰਬਾ ਸਫ਼ਰ ਤੈਅ ਕਰਦਾ ਹੈ ਔਰ ਬਹੁਤ ਵੱਡੇ ਵੱਡੇ ਚੰਗੇ ਕੰਮ ਵੀ ਕਰਦਾ ਹੈ ਔਰ ਬਹੁਤ ਵੱਡੇ ਵੱਡੇ ਬੁਰੇ ਕੰਮ ਵੀ ਕਰਦਾ ਹੈ। ਇਸ ਲਈ ਜਦੋਂ ਤੁਸੀਂ ਸੋਚਾਂ ਵਾਲੇ ਸਮੇਂ ਦੇ ਵਿੱਚ ਹੁੰਦੇ ਆ, ਉਸ ਵੇਲੇ ਸਾਨੂੰ ਚਾਹੀਦਾ ਆ ਕਿ ਅਸੀਂ ਪ੍ਰਾਰਥਨਾ ਕਰੀਏ ਔਰ ਇਹ ਕਹੀਏ ਕਿ ਪ੍ਰਭੂ, ਸਾਡਾ ਹੱਥ ਫੜੋ ਔਰ ਸਾਡੀਆਂ ਸੋਚਾਂ ਦੇ ਵਿੱਚ ਵੀ ਸਾਨੂੰ ਉੱਥੇ ਲੈ ਚੱਲੋ, ਸਾਡੇ ਆਤਮਾ ਦੇ ਵਿੱਚ ਸਾਨੂੰ ਉੱਥੇ ਲੈ ਚੱਲੋ ਜਿੱਥੇ ਮੈਂ ਹੋਣਾ ਚਾਹੀਦਾ ਆ, ਜਿੱਥੇ ਮੇਰੀਆਂ ਸੋਚਾਂ ਹੋਣੀਆਂ ਚਾਹੀਦੀਆਂ ਆ, ਜਿਹੜਾ ਸਥਾਨ ਤੁਸੀਂ ਮੇਰੇ ਲਈ ਠਹਿਰਾਇਆ ਆ, ਮੈਂ ਆਪਣੀਆਂ ਸੋਚਾਂ ਰਾਹੀਂ ਵੀ ਉੱਥੇ ਦਾ ਸਫ਼ਰ ਤੈਅ ਕਰਾਂ, ਮੈਂ ਆਪਣੇ ਆਤਮਾ ਦੇ ਰਾਹੀਂ ਵੀ ਉੱਥੇ ਦਾ ਸਫ਼ਰ ਤੈਅ ਕਰਾਂ। ਤੁਹਾਨੂੰ ਸਮਝ ਲੱਗ ਰਹੀ ਆ ਆਪਾਂ ਕੀ ਸਿੱਖ ਰਹੇ ਹਾਂ ਵਚਨ ਦੇ ਵਿੱਚੋਂ? ਕਈ ਵਾਰੀ ਆਪਾਂ ਖਿਆਲਾਂ ਦੇ ਨਾਲ ਇੱਕ ਹੋਰ ਦੁਨੀਆ ਦੇ ਵਿੱਚ ਚਲੇ ਜਾਂਦੇ ਹਾਂ, ਜਦ ਕਿ ਉਹ ਸਾਡੇ ਲਈ ਪਰਮੇਸ਼ਵਰ ਦੇ ਵੱਲੋਂ ਠਹਿਰਾਈ ਹੋਈ ਦੁਨੀਆ ਨਹੀਂ ਹੁੰਦੀ। ਇਸ ਲਈ ਸਾਨੂੰ ਜ਼ਰੂਰੀ ਅਸੀਂ ਪਰਮੇਸ਼ਵਰ ਨੂੰ ਕਹੀਏ ਕਿ ਪ੍ਰਭੂ, ਸਾਨੂੰ ਉਧਰ ਦਾ ਸਫ਼ਰ ਕਰਵਾਓ ਜਿਹੜੀਆਂ ਮੰਜ਼ਿਲਾਂ ਤੁਸੀਂ ਸਾਡੇ ਲਈ ਠਹਿਰਾਈਆਂ ਹੈ, ਜਿਹੜੀ ਜੌਬ ਤੁਸੀਂ ਮੇਰੇ ਲਈ ਨਿਸ਼ਚਿਤ ਕੀਤੀ ਆ। ਪ੍ਰਭੂ, ਜੋ ਤੁਹਾਡੀ ਪਲੈਨਿੰਗ ਦੇ ਅੰਡਰ, ਜੋ ਤੁਹਾਡੀ ਯੋਜਨਾ ਦੇ ਅਨੁਸਾਰ ਮੇਰੇ ਲਈ ਮਿੱਥਿਆ ਗਿਆ ਆ, ਉਹ ਮੇਰੀਆਂ ਸੋਚਾਂ 'ਚ ਪਾਓ, ਉਹ ਮੇਰੇ ਖਿਆਲਾਂ 'ਚ ਪਾਓ। ਮੇਰੇ ਮਨ ਦੇ ਅੰਦਰ ਉਹੀ ਕੰਮ ਕਰਨ ਦੀ ਚਾਹਤ ਬਣਨੀ ਸ਼ੁਰੂ ਹੋ ਜਵੇ, ਮੈਂ ਉਹ ਕੰਮ ਕਰਨੇ ਸਿੱਖ ਜਾਵਾਂ। ਜਦੋਂ ਆਪਾਂ ਪ੍ਰਾਰਥਨਾ ਕਰਾਂਗੇ, ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਊਗਾ। ਔਰ ਪ੍ਰਾਰਥਨਾ ਦੇ ਵਿੱਚ ਕਹੋ ਕਿ ਪ੍ਰਭੂ, ਉਹ ਕੰਮ ਜੋ ਮੈਨੂੰ ਕਰਨੇ ਚਾਹੀਦੇ ਆ, ਉਹ ਕੰਮ ਪ੍ਰਭੂ ਜੋ ਤੁਸੀਂ ਮੇਰੇ ਜੀਵਨ 'ਚ ਦੇਖਣਾ ਚਾਹੁੰਦੇ ਆ, ਮੇਰੇ ਕੋਲੋਂ ਕਰਵਾਓ। ਅਗਰ ਮੈਂ ਉਹ ਕੰਮ ਨਹੀਂ ਕਰ ਪਾ ਰਿਹਾ ਜਿਹੜੇ ਕੰਮਾਂ ਲਈ ਪ੍ਰਭੂ ਤੁਸੀਂ ਮੈਨੂੰ ਚੁਣਿਆ ਆ, ਜਿਹੜੇ ਕੰਮਾਂ ਲਈ ਤੁਸੀਂ ਮੈਨੂੰ ਦੁਨੀਆ ਤੋਂ ਵੱਖਰੇ ਕਰ ਲਿਆ ਆ, ਪਿਤਾ ਉਹ ਕੰਮ ਮੇਰੇ ਕੋਲੋਂ ਕਰਵਾਓ, ਮੇਰੇ ਉੱਤੇ ਕਿਰਪਾ ਕਰੋ।